ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤਿੰਨ ਤਿੰਨ ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ ਤੇ ਦੋ ਧਾਗੇ ਆਪਾਂ ਵੱਧ ਰੱਖਿਆ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾ ਧਾਗਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਬੈਕ ਸਾਈਡ ਹੀ ਰੱਖਾਂਗੇ। ਹੁਣ ਆਪਾਂ ਤਿੰਨ ਧਾਗਿਆਂ ਵਿੱਚੋਂ ਇਹਨਾਂ ਨੂੰ ਤਿੰਨ ਧਾਗੇ ਹੀ ਬਣਾਵਾਂਗੇ। ਇੱਕ ਇਸ ਤਰ੍ਹਾਂ ਕਰ ਲਿਆ, ਇੱਕ ਸਿਲਾਈ ਘੁਮਾ ਕੇ ਲੈ ਗਏ ਪਿੱਛੇ, ਫੇਰ ਇਹਨੂੰ ਫੇਰ ਬੁਣ ਲਿਆ। ਇਸ ਤਰ੍ਹਾਂ ਹੀ ਇੱਕ ਧਾਗ ਤਿੰਨ ਧਾਗਿਆਂ ਤੋਂ ਤਿੰਨ ਧਾਗੇ ਹੀ ਬਣ ਗਏ। ਇਸ ਤਰ੍ਹਾਂ ਹੀ ਸਾਰੇ ਸਾਰੇ ਕਰਨੇ ਆ। ਸਿੱਧੀ ਸਾਈਡ ਤੋਂ ਇਸ ਤਰ੍ਹਾਂ ਹੁੰਦਾ, ਬੈਕ ਸਾਈਡ ਤੋਂ ਵੀ ਇਹਦਾ ਡਿਜ਼ਾਈਨ ਬਣਦਾ ਗਾ। ਸਾਡੇ ਨਾਲ ਜੁੜੇ ਰਹੋ ਐਂਡ ਤੱਕ, ਤੁਹਾਨੂੰ ਦਿਖਾਵਾਂਗੇ ਵੀ ਇਹ ਕਿਵੇਂ ਬਣੂਗਾ। ਇਸ ਤਰ੍ਹਾਂ ਫੇਰ ਸਿਲਾਈ ਘੁਮਾ ਲਈ। ਤਿੰਨ ਧਾਗਿਆਂ ਤੋਂ ਇਹ ਆਪਾਂ ਤਿੰਨ ਧਾਗੇ ਹੀ ਬਣਾਉਣੇ ਨੇ। ਤਿੰਨ ਤਿੰਨ ਕਰਕੇ ਆਪਾਂ ਇਸ ਤਰ੍ਹਾਂ ਨਾਲ ਸਾਰਿਆਂ ਨੂੰ ਬਣਾ ਲਾਂਗੇ। ਇਹ ਸਿਲਾਈ ਆਪਣੀ ਇਸ ਤਰ੍ਹਾਂ ਹੀ ਆਪਾਂ ਕੰਪਲੀਟ ਕਰਾਂਗੇ। ਤਿੰਨ ਧਾਗੇ ਲੈਤੇ, ਪਹਿਲਾਂ ਇੱਕ ਬੁਣ ਲਿਆ, ਧਾਗਾ ਕੱਢਣਾ ਨਹੀਂ। ਫੇਰ ਆਪਾਂ ਇਸ ਤਰ੍ਹਾਂ ਘੁਮਾ ਕੇ ਧਾਗਾ ਫੇਰ ਲੈ ਗਏ, ਫੇਰ ਆਪਾਂ ਬੁਣ ਲਿਆ। ਇਸ ਤਰ੍ਹਾਂ ਇਹ ਆਪਾਂ ਤਿੰਨ ਤਿੰਨ ਧਾਗੇ ਕਰਕੇ ਪਹਿਲੀ ਸਿਲਾਈ ਕੰਪਲੀਟ ਕਰਾਂਗੇ। ਆਲ ਪ੍ਰੋਜੈਕਟ ਡਿਜ਼ਾਈਨ ਹੈ ਇਹ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ। ਜੈਕਟ ਲਈ ਬਹੁਤ ਵਧੀਆ ਬਣ ਕੇ ਆਊਗਾ ਤੇ ਬੱਚਿਆਂ ਦੇ, ਜਿਵੇਂ ਆਪਾਂ ਛੋਟੇ ਬੱਚਿਆਂ ਲਈ ਜੈਕਟ ਬਣਾਉਂਦੇ ਆ, ਉਹ 'ਚ ਵੀ ਬਹੁਤ ਪਿਆਰਾ ਲੱਗਦਾ। ਇਸ ਤਰ੍ਹਾਂ ਸਿਲਾਈ ਘੁਮਾ ਕੇ ਧਾਗਾ ਪਿੱਛੇ ਲੈ ਜਾਵਾਂਗੇ, ਵਲ ਪੈ ਜਾਊਗਾ। ਇਸ ਤਰ੍ਹਾਂ ਤਿੰਨ ਧਾਗਿਆਂ ਦੇ ਤਿੰਨ ਧਾਗੇ ਫੇਰ ਹੋ ਜਾਣਗੇ। ਤਿੰਨ ਤਿੰਨ ਧਾਗਿਆਂ ਦੇ ਹਿਸਾਬ ਨਾਲ ਧਾਗੇ ਰੱਖਣੇ ਆਪਾਂ, ਕਿੰਨੇ ਵੀ ਕੁੰਡੇ ਰੱਖਦੇ ਹੋ ਤੁਸੀਂ, ਤਿੰਨ ਤਿੰਨ ਦੇ ਹਿਸਾਬ ਨਾਲ ਧਾਗੇ ਰੱਖ ਕੇ ਇਸ ਤਰ੍ਹਾਂ ਹੀ ਆਪਾਂ ਤਿੰਨ ਤਿੰਨ ਦੇ ਹਿਸਾਬ ਨਾਲ ਕਰਾਂਗੇ। ਇੱਕ ਧਾਗਾ ਇੱਕ ਇਸ ਤਰ੍ਹਾਂ ਵਲ ਪਾ ਕੇ ਫਿਰ ਬੈਕ ਸਾਈਡ ਲੈ ਗਏ, ਫਿਰ ਤਿੰਨ ਦਾ ਇਸ ਤਰ੍ਹਾਂ ਕੱਢਤਾ। ਚਾਰ ਸਿਲਾਈਆਂ ਦਾ ਡਿਜ਼ਾਈਨ ਹੈ ਇਹ, ਆਪਣੀ ਪਹਿਲੀ ਸਿਲਾਈ ਆ ਡਿਜ਼ਾਈਨ ਦੀ। ਇਹਦਾ ਬੈਕ ਸਾਈਡ ਵੀ ਡਿਜ਼ਾਈਨ ਵਾਲੀ, ਇਹ ਸਿਲਾਈ ਥੋੜ੍ਹੀ ਜਿਹੀ ਡਿਜ਼ਾਈਨ ਵਾਲੀ ਹੀ ਬਣੂ। ਇਸ ਤਰ੍ਹਾਂ ਜਿਹੜੇ ਲਾਸਟ ਵਾਲੇ ਰਹਿ ਗਏ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਹੁਣ ਆਪਾਂ ਅੱਗੇ ਬੈਕ ਸਾਈਡ, ਇਹ ਵੀ ਧਿਆਨ ਨਾਲ ਦੇਖਿਓ। ਪਹਿਲਾਂ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਜਿਹੜਾ ਸਿੱਧਾ ਬਣਾ ਸੀ ਉਹਨੂੰ ਇਸ ਤਰ੍ਹਾਂ ਬੁਣ ਲਾਂਗੇ। ਜਿਹੜੇ ਤਿੰਨ ਧਾਗੇ ਨੇ ਆਪਣੇ ਜਿਹ 'ਚ ਆਪਾਂ ਡਿਜ਼ਾਈਨ ਪਾਇਆ, ਉਹਨਾਂ ਦੋ ਨੂੰ ਪਹਿਲਾਂ ਬੁਣ ਲਾਂਗੇ, ਇੱਕ ਦੋ। ਜਿਹੜਾ ਆਪਣਾ ਇਹ ਧਾਗਾ, ਇਹ ਤਿੰਨ ਧਾਗਿਆਂ ਵਾਲਾ, ਇੱਕ ਇਹ ਧਾਗਾ, ਇੱਕ ਇੱਧਰਲੇ ਤਿੰਨ ਧਾਗਿਆਂ ਵਾਲਾ ਧਾਗਾ ਗਾ, ਇਹਨਾਂ ਨੂੰ ਆਪਾਂ ਉਲਟ ਫੁਲਟ ਕਰ ਲਾਂਗੇ। ਇਸ ਤਰ੍ਹਾਂ ਕੱਢ ਕੇ ਇਹਨੂੰ ਅੱਗੇ ਲਿਆਵਾਂਗੇ ਦੂਜੇ ਤਿੰਨ ਵਾਲੇ ਨੂੰ, ਤੇ ਇਹਨੂੰ ਇੱਧਰ ਲੈ ਜਾਵਾਂਗੇ। ਫਿਰ ਸਿਲਾਈ ਤੇ ਚੜ੍ਹਾ ਕੇ ਬੁਣਨਾ ਇਹਨਾਂ ਨੂੰ ਆਪਾਂ ਉਲਟਾ ਹੀ ਆ ਇਸ ਤਰ੍ਹਾਂ। ਫਿਰ ਇਹ ਇੱਕ ਰਹਿ ਗਿਆ ਆਪਣੇ ਕੋਲੇ, ਇਹ ਇਸ ਤਰ੍ਹਾਂ ਨੂੰ ਉਲਟਾ ਬੁਣ ਲਾਂਗੇ। ਇਹ ਫਿਰ ਇਹਦਾ ਦੂਜਾ ਧਾਗਾ ਹੈਗਾ ਤੇ ਆ ਆਹ ਤਿੰਨ ਧਾਗਿਆਂ ਵਾਲਾ ਧਾਗਾ ਹੈਗਾ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਦੋਨਾਂ ਨੂੰ ਕੱਢ ਕੇ ਇਹ ਇੱਧਰ ਚੜ੍ਹ ਜੂ, ਇਹ ਇੱਧਰ, ਇਸੇ ਤਰ੍ਹਾਂ ਬੁਣਨਾ ਆਪਾਂ ਇਸ ਤਰ੍ਹਾਂ ਉਲਟਾ ਹੀ ਆ। ਫਿਰ ਇਹ ਵਿਚਾਲੜਾ ਇੱਕ ਧਾਗਾ ਆਪਾਂ ਬੁਣ ਲਾਂਗੇ। ਜਿਹੜੇ ਆਪਣੇ ਇਹ ਕੁੰਡੇ ਰਹਿ ਗਏ ਇਹਨਾਂ ਨੂੰ ਆਪਾਂ ਫਿਰ ਉਸ ਤਰ੍ਹਾਂ ਇਸੇ ਸਿਲਾਈ ਤੇ ਦੁਬਾਰਾ ਚੜ੍ਹਾ ਕੇ ਬੁਣਨੇ ਉਲਟੇ ਆ। ਧਾਗੇ ਚੇਂਜ ਕਰਨੇ ਆ, ਬੁਣਨਾ ਆਪਾਂ ਉਲਟਾ ਹੀ ਆ। ਫਿਰ ਇੱਕ ਉਲਟਾ ਬੁਣ ਲਾਂਗੇ, ਫਿਰ ਉਸੇ ਤਰ੍ਹਾਂ ਇਹਨੂੰ ਇੱਧਰ ਲੈ ਜਾਂਗੇ ਤੇ ਇਹਨੂੰ ਇੱਧਰਲੀ ਸਾਈਡ ਲਿਆ ਕੇ ਬੁਣਨਾ ਆਪਾਂ ਨੇ। ਸਿਲਾਈ ਤਾਂ ਇਹ ਉਲਟੀ ਬੁਣਨੀ ਆ, ਬਸ ਉਹਦਾ ਧਾਗਾ ਚੇਂਜ ਕਰਕੇ ਬੁਣਨੀ ਆ। ਫਿਰ ਆਪਾਂ ਇਸ ਤਰ੍ਹਾਂ ਕਰਾਂਗੇ, ਸਾਰੀ ਸਿਲਾਈ ਇਸ ਤਰ੍ਹਾਂ ਹੀ ਕਰਨੀ ਆ। ਇਹ ਡਿਜ਼ਾਈਨ ਦੀ ਦੂਜੀ ਸਿਲਾਈ ਆ। ਫਿਰ ਉਸੇ ਤਰ੍ਹਾਂ ਲਾਸਟ ਵਾਲਿਆਂ ਨੂੰ ਤਿੰਨਾਂ ਨੂੰ ਉਲਟੇ ਬੁਣ ਲਾਂਗੇ। ਇਸ ਤਰ੍ਹਾਂ ਇਹ ਆਪਣੀ ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਤੀਜੀ ਸਿਲਾਈ ਆਪਾਂ ਸਾਰੀ ਇਹ 'ਚ ਇਸ ਤਰ੍ਹਾਂ ਸਿੱਧੇ ਸਿੱਧੀ ਬੁਣਨੀ ਆ। ਇਹ ਇੱਕ ਸਿਲਾਈ ਆਪਾਂ ਗੈਪ ਵਾਸਤੇ ਕੱਢਾਂਗੇ। ਤੀਜੀ ਸਿਲਾਈ ਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਕਰਕੇ ਸਾਰੀ ਨੂੰ ਕੰਪਲੀਟ ਕਰਾਂਗੇ। ਚਾਰ ਸਿਲਾਈਆਂ ਦਾ ਡਿਜ਼ਾਈਨ ਹੈ, ਇਹ ਆਪਣੀ ਡਿਜ਼ਾਈਨ ਦੀ ਤੀਜੀ ਸਿਲਾਈ ਆ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਹੀ ਪਿਆਰਾ ਬਣ ਕੇ ਆਉਂਦਾ, ਆਪਾਂ ਤੁਹਾਨੂੰ ਦਿਖਾਵਾਂਗੇ ਐਂਡ ਤੇ ਵੀ ਕਿਵੇਂ ਇਹ ਬਣ ਕੇ ਆਉਂਦਾ ਗਾ। ਹੁਣ ਆਪਾਂ ਅੱਗੇ ਚੌਥੀ ਸਿਲਾਈ ਤੇ, ਚੌਥੀ ਸਿਲਾਈ ਉਲਟੀ ਸਾਈਡ ਤੋਂ ਸਾਰੀ ਉਲਟੀ ਉਲਟੀ ਕੱਢਣੀ ਆ। ਮੇਨ ਤਾਂ ਦੋ ਸਿਲਾਈਆਂ ਦਾ ਡਿਜ਼ਾਈਨ ਹੀ ਆ, ਇੱਕ ਸਿੱਧੀ ਸਾਈਡ ਇੱਕ ਉਲਟੀ ਸਾਈਡ। ਇਹ ਗੈਪ ਵਾਸਤੇ ਆਪਾਂ ਦੋ ਦਿੱਤੀਆਂ ਹੋਈਆਂ ਨੇ, ਇਹ ਆਪਾਂ ਬਸ ਇੱਕ ਸਿੱਧੀ ਇੱਕ ਉਲਟੀ ਸਿਲਾਈ ਕੱਢ ਲਾਂਗੇ, ਇਹ ਗੈਪ ਵਾਸਤੇ ਹੋ ਜਾਣਗੀਆਂ ਆਪਣੀਆਂ ਸਿਲਾਈਆਂ। ਬਹੁਤ ਹੀ ਪਿਆਰਾ ਬਣ ਕੇ ਆਊ ਡਿਜ਼ਾਈਨ। ਇਸ ਤਰ੍ਹਾਂ ਹੀ ਆਪਾਂ ਸਾਰਾ ਕਰ ਲਾਂਗੇ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਇਸ ਤਰ੍ਹਾਂ ਹੀ ਆਪਣਾ ਬਣ ਕੇ ਆਉਂਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।